ਮੇਰੀ ਕਹਾਣੀ ਮੇਰੀ ਜ਼ੁਬਾਨੀ, ਲੇਖਕ ਗਿਰਧਰ ਦਲਵੀਰ ਜੀ। ਜ਼ਿੰਦਗੀ ਜਿਹਾ ਨਾ ਗੁਰੂ ਕੋਈ, ਜੇ ਸਿੱਖਣ ਦੀ ਰੂਹੇ ਤਲਬ ਹੋਵੇ। ਬਣ ਜਾਂਦੇ ਭਟਕਿਆਂ ਦੇ ਧਰੂ, ਕੋਈ ਨਾ ਵੱਡੇ ਹੋਣ ਦੀ ਰੂਹੇ ਜੇ ਹਲਬ ਹੋਵੇ। ਗੁਰੂ ਭੈਣ। ਨੰਬਰ 1 ਤੇ ਮੈਂ ਪਹਿਲੀ ਜਮਾਤ 'ਚ ਹੋਵਾਂਗਾ। ਪਿਤਾ ਜੀ ਚੱਕੀ ਤੇ ਜਾਂਦੇ ਹੋਏ ਮੈਨੂੰ ਭੈਣ ਕੋਲ ਪੜ੍ਹਨ ਲਈ ਕਹਿ ਜਾਂਦੇ ਗਏ। ਭੈਣ ਨੇ ਮੈਨੂੰ ਕੋਲ ਬਹਿ ਕੇ ਪੜ੍ਹਨ ਲਈ ਕਿਹਾ ਤੇ ਮੈਂ ਆਪਣੇ ਬਚਪਨੇ ਦੀਆਂ ਖੇਡਾਂ ਖੇਡਦਾ ਰਿਹਾ। ਪਿਤਾ ਜੀ ਨੂੰ ਕੋਈ 2 ਘੰਟਿਆਂ ਬਾਅਦ ਘਰ ਆਉਂਦਿਆਂ ਵੇਖ ਮੈਂ ਕਿਤਾਬ ਫੜ ਲਈ। ਪਿਤਾ ਜੀ ਨੇ ਭੈਣ ਨੂੰ ਪੁੱਛਿਆ, "ਕਿੰਨਾ ਕੁ ਪੜ੍ਹਿਆ ਇਹ?" ਭੈਣ ਨੇ ਸਪਸ਼ਟ ਕਹਿ ਦਿੱਤਾ, "ਹੁਣ ਤੁਹਾਨੂੰ ਵੇਖ ਕੇ ਕਿਤਾਬ ਚੁੱਕੀ ਐ, ਇੱਕ ਅੱਖਰ ਨਹੀਂ ਪੜ੍ਹਿਆ ਇਹ।" ਪਿਤਾ ਜੀ ਨੇ ਜੁੱਤੀ ਲਾਹੀ ਤੇ ਮੈਨੂੰ ਬੈਠੇ ਨੂੰ ਹੀ ਢਹਿ ਪਏ ਤੇ ਜਾਂਦੇ ਪਿਤਾ ਜੀ ਭੈਣ ਨੂੰ ਕਹਿ ਗਏ, "ਜੇ ਹੁਣ ਵੀ ਨਾ ਪੜ੍ਹੇ, ਫੇਰ ਦੱਸੀਂ ਮੈਨੂੰ।" ਭੈਣ ਨੇ ਜ਼ਰਾ ਜਿੰਨਾ ਵੀ ਤਰਸ ਨਾ ਵਿਖਾਇਆ, ਕਹਿੰਦੀ, "ਹੁਣ ਆਇਆ ਸਵਾਦ, ਚੱਲ ਪੜ੍ਹ ਹੁਣ।" ਉਸ ਦਿਨ ਖੂਬ ਰੋਇਆ ਤੇ ਮੇਰੇ ਵਾਸਤੇ ਮੇਰੀ ਭੈਣ ਆਪਣੀ ਸਭ ਤੋਂ ਵੱਡੀ ਦੁਸ਼ਮਣ ਨਜ਼ਰ ਆਉਂਦੀ ਸੀ। ਮੈਂ ਸੋਚਿਆ, ਭੈਣ ਝੂਠ ਬੋਲ ਕੇ ਮੈਨੂੰ ਬਚਾ ਸਕਦੀ ਸੀ। ਮੈਂ ਆਪਦੇ ਪਏ ਛਿੱਤਰਾਂ ਦੀ ਵਜ੍ਹਾ ਉਸ ਨੂੰ ਸਮਝਦਾ ਰਿਹਾ। ਘਰ ਦੇ ਔਖੇ ਆਰਥਿਕ ਦੌਰ 'ਚੋਂ ਗੁਜ਼ਰਦਿਆਂ ਵੀ ਪੜ੍ਹਾਈ ਦਾ ਪੱਲਾ ਨਾ ਛੁੱਟਿਆ ਤੇ ਕਾਲਜ ਵਿੱਚ ਪ੍ਰੋਫੈਸਰ ਦੇ ਅਹੁਦੇ ਤੇ ਜੇਕਰ ਪਹੁੰਚਿਆ ਤਾਂ ਭੈਣ ਦੇ ਉਸ ਦਿਨ ਦੇ ਸੱਚ ਕਰਕੇ ਹੀ ਪਹੁੰਚਿਆ। ਕਿਤੇ ਉਸ ਦਿਨ ਜੇ ਉਸਨੇ ਸੱਚ ਨਾ ਬੋਲਿਆ ਹੁੰਦਾ ਤਾਂ ਸ਼ਾਇਦ ਪਿਤਾ ਜੀ ਦੀ ਚੱਕੀ ਦਾ ਵਾਰਸ ਹੁੰਦਾ ਜਾਂ ਪਤਾ ਨਹੀਂ ਕਿਤੇ ਹੋਰ ਧੱਕੇ ਖਾ ਰਿਹਾ ਹੁੰਦਾ। ਉਹਦੀ ਇੱਕ ਦਿਨ ਦੀ ਦੁਸ਼ਮਣੀ ਨੇ ਅੱਜ ਆਪਣਾ ਕਿਰਦਾਰ ਬਹੁਤ ਉੱਚਾ ਕਰ ਲਿਆ। ਸਾਰਿਆਂ ਦੀ ਜ਼ਿੰਦਗੀ 'ਚ ਕੁਝ ਛੋਟੀਆਂ-ਛੋਟੀਆਂ ਘਟਨਾਵਾਂ ਜ਼ਰੂਰ ਹੁੰਦੀਆਂ ਨੇ, ਜਿਨ੍ਹਾਂ ਦਾ ਸਾਡੇ ਭਵਿੱਖ ਤੇ ਪੈਣ ਵਾਲਾ ਅਸਰ ਜ਼ਿੰਦਗੀ ਦੀ ਕਾਇਆ ਪਲਟਣ ਵਾਲਾ ਹੁੰਦਾ ਹੈ। ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਤੁਹਾਡੀ ਨਜ਼ਰੀਂ ਜ਼ਿੰਦਗੀ ਗੁਰੂ ਨੇ ਜੋ ਝੋਲੀ ਗਿਆਨ ਪਾਇਆ, ਉਹਨਾਂ ਪਲਾਂ ਨੂੰ ਸਾਂਝਾ ਕਰ ਰਿਹਾ ਹਾਂ। ਉਮੀਦ ਹੈ ਤੁਹਾਡਾ ਪਿਆਰ ਪਹਿਲਾਂ ਵਾਂਗੂ ਹੀ ਮਿਲੇਗਾ। ਮੇਰੀ ਭੈਣ ਮੈਥੋਂ 2 ਸਾਲ ਵੱਡੀ ਹੈ। ਪੜ੍ਹਨ ਲਿਖਣ ਦਾ ਬਹੁਤ ਸ਼ੌਕ ਰੱਖਦੀ ਹੈ ਹਾਲੇ ਵੀ। ਮੈਨੂੰ ਵੀ ਪੜ੍ਹਨ ਲਿਖਣ ਦੀ ਜਾਗ ਉਸੇ ਤੋਂ ਲੱਗੀ। ਮੈਂ ਆਪਣੀ ਲਿਖਤ ਨੂੰ ਸੰਪੂਰਨ ਨਹੀਂ ਗਿਣਦਾ ਜਦ ਤੱਕ ਉਹ ਠੀਕ ਨਾ ਕਹੇ, ਜਾਂ ਕਹਿ ਲਓ ਕਿ ਜੋ ਲਿਖਤ ਉਹਦੇ ਪੜ੍ਹਨ ਯੋਗ ਹੈ, ਮੈਂ ਨਹੀਂ ਸਮਝਦਾ ਉਹ ਲਿਖਣ ਦੇ ਕਾਬਲ ਵੀ ਨਹੀਂ ਸਮਝਦਾ।
ਉਹੋ ਜਿਹੀ ਗੁਰੂ ਦੋਸਤ ਵਰਗੀ ਭੈਣ ਰੱਬ ਸਭ ਨੂੰ ਦੇਵੇ, ਆਮੀਨ। ਨੰਬਰ 2 ਤੇ ਰੱਬ ਵਰਗਾ ਤਾਇਆ। ਸਾਉਣ ਦੇ ਮਹੀਨੇ ਦੀ ਗੱਲ ਐ। ਮੋਹਲੇ ਧਰ ਮੀਂਹ ਪੈ ਗਿਆ। ਸਵੇਰੇ ਤੜਕੇ ਹੀ ਵਰ੍ਹਨਾ ਸ਼ੁਰੂ ਹੋ ਗਿਆ ਤੇ ਸ਼ਾਮ ਹੁੰਦਿਆਂ ਕਿਣਮਿਣ ਜਿਹੀ ਹਾਲੇ ਵੀ ਪੈ ਰਿਹਾ ਸੀ। ਮੈਨੂੰ ਯਾਦ ਹੈ ਹਾਲੇ, ਅਸੀਂ ਸਾਰਾ ਪਰਿਵਾਰ ਸਾਡੇ ਘਰ ਦੇ ਇੱਕੋ ਇੱਕ ਕੱਚੇ ਕੋਠੇ ਦੇ ਵਿੱਚ ਬੈਠੇ ਸਾਂ। ਬਾਲੇ ਤੇ ਕਾਨਿਆਂ ਦੀ ਛੱਤ ਥੱਲੇ ਸਤੀਰ ਨੂੰ ਲੱਕੜ ਦੀ ਤੁਲ ਦਿੱਤੀ ਹੋਈ ਸੀ ਤੇ ਸਾਰੀ ਰਾਤ ਛੱਤ ਚੋਈ ਜਾਂਦੀ ਰਹੀ ਸੀ। ਅਸੀਂ ਸਾਰੇ ਚੁੱਪ ਸਾਂ ਤੇ ਪਿਤਾ ਜੀ ਵੱਲ ਤੱਕ ਰਹੇ ਸਾਂ ਤੇ ਪਿਤਾ ਜੀ ਇੱਕ ਟੱਕ ਬਾਹਰ ਮੀਂਹ ਦੀਆਂ ਬੂੰਦਾਂ ਤੋਂ ਬਣਦੇ ਬੁਲਬੁਲਿਆਂ ਨੂੰ ਤੱਕ ਪਤਾ ਨਹੀਂ ਕੀ ਸੋਚੀ ਜਾ ਰਹੇ ਸੀ। ਅਚਾਨਕ ਮੇਰੇ ਤਾਇਆ ਜੀ ਤੇ ਮਾਸੀ ਜੀ, ਮਾਤਾ ਜੀ ਹੁਰੀਂ ਦੋ ਭੈਣਾਂ ਇੱਕੋ ਘਰ ਵਿਆਹੀਆਂ ਨੇ, ਸ਼ਹਿਰੋਂ ਆ ਗਏ। ਉਹ ਉਦੋਂ ਘਰੋਂ ਸੌਖੇ ਸੀ। ਬਾਹਰ ਖੜ੍ਹਿਆਂ ਸਾਨੂੰ ਇਸ ਹਾਲਤ 'ਚ ਬੈਠੇ ਦੇਖਿਆ ਤੇ ਕਿਹਾ, "ਕਮਲਾ ਹੋ ਗਿਆ ਤੂੰ? ਮਾਰਨਾ ਏ ਜਵਾਕਾਂ ਨੂੰ? ਹਾਲ ਵੇਖ ਕਮਰੇ ਦਾ ਤੇ ਤੂੰ ਜਵਾਕਾਂ ਨੂੰ ਲੈ ਕੇ ਅੰਦਰ ਬੈਠਾ ਏਂ।" ਇੰਨਾ ਕਹਿ ਉਹ ਫੁੱਟ-ਫੁੱਟ ਰੋਣ ਲੱਗ ਪਏ। ਅਸੀਂ ਸਾਰੇ ਬਾਹਰ ਆ ਗਏ। ਪਿਤਾ ਜੀ ਤਾਇਆ ਜੀ ਨੂੰ ਚੁੱਪ ਕਰਾਉਂਦੇ ਰੋ ਪਏ। ਥੋੜ੍ਹੀ ਦੇਰ ਬਾਅਦ ਤਾਇਆ ਜੀ ਨੇ ਸੰਭਲ ਕੇ ਪਿਤਾ ਜੀ ਨੂੰ ਮਿਸਤਰੀ ਬੁਲਾ ਕੇ ਲਿਆਉਣ ਲਈ ਕਿਹਾ। ਅਗਲੇ ਹੀ ਦਿਨ ਹੀ ਪੱਕਾ ਕਮਰਾ ਬਣਨਾ ਸ਼ੁਰੂ ਹੋ ਗਿਆ। ਤਾਇਆ ਜੀ ਜ਼ਿਆਦਾ ਲੰਮੀ ਜ਼ਿੰਦਗੀ ਨਾ ਜੀ ਸਕੇ। ਲੱਗਦਾ ਗੱਲ ਸੱਚੀ ਐ, ਚੰਗੇ ਬੰਦਿਆਂ ਦੀ ਰੱਬ ਨੂੰ ਵੀ ਲੋੜ ਹੁੰਦੀ ਐ। ਜਦੋਂ ਕਿਤੇ ਸ਼ਰੀਕਾਂ ਬਾਰੇ ਓਪਰੇ ਸ਼ਬਦ ਪੜ੍ਹਦਾ ਹਾਂ ਤਾਂ ਰੱਬ ਦਾ ਸ਼ੁਕਰ ਕਰਦਾਂ ਤੇ ਯਾਦ ਆ ਜਾਂਦਾ ਆਪਦਾ ਰੱਬ ਵਰਗਾ ਤਾਇਆ। ਦੋਸ਼ੀ ਕਲਮ। ਕੁਝ ਦਿਨ ਪਹਿਲਾਂ ਕਿਸੇ ਜਾਣਕਾਰ ਦਾ ਮੈਨੂੰ ਮੈਸੇਜ ਆਇਆ, "ਬਾਈ ਜੀ, ਪਿਆਰ 'ਚ ਧੋਖੇ ਤੇ ਕੋਈ ਚਾਰ ਲਾਈਨਾਂ ਲਿਖ ਕੇ ਭੇਜਿਓ।" ਉਹਦੇ ਇਹ ਸ਼ਬਦਾਂ ਨੇ ਮੇਰੀ ਦੋਸ਼ੀ ਕਲਮ ਹੋਣ ਦਾ ਸੰਤਾਪ ਫਿਰ ਹਰਾ ਕਰ ਦਿੱਤਾ। ਮੇਰੀ ਆਤਮਾ ਤੇ ਅੱਜ ਵੀ ਉਸ ਗੱਲ ਦਾ ਬਹੁਤ ਬੋਝ ਹੈ। ਆਪਦੇ ਆਪ ਨਾਲ ਵੀ ਗੱਲ ਸਾਂਝੀ ਕਰਦਿਆਂ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਤੁਹਾਡੇ ਨਾਲ ਉਹ ਯਾਦ ਸਾਂਝੀ ਕਰ ਰਿਹਾ ਹਾਂ। ਜੇ ਤੁਸੀਂ ਵੀ ਦੋਸ਼ੀ ਸਮਝੋ ਤਾਂ ਮੈਸੇਜ ਕਰਕੇ ਫਿਟਕਾਰ ਪਾਉਣ ਤੋਂ ਗੁਰੇਜ਼ ਨਾ ਕਰਨਾ। ਮੰਨਾਂਗਾ ਇਸ ਦਾ ਭਾਗੀਦਾਰ ਹਾਂ।
ਉਸ ਘਟਨਾ ਤੋਂ ਬਾਅਦ 15 ਸਾਲ ਕਲਮ ਤੋਂ ਦੂਰੀ ਬਣਾਈ ਰੱਖੀ। ਬਚਪਨ ਤੋਂ ਲਿਖਣ ਦਾ ਸ਼ੌਕ ਸੀ। ਬਾਕੀ ਦੋਸਤ ਇਸ ਗੱਲ ਨੂੰ ਜਾਣਦੇ ਸੀ। 11ਵੀਂ ਜਮਾਤ ਵਿੱਚ ਹੋਏ ਤਾਂ ਤਿੰਨ-ਚਾਰ ਦੋਸਤਾਂ ਨੇ ਰੋਜ਼ਾਨਾ ਘਰ ਦੇ ਬਾਹਰ ਸ਼ਾਮ ਨੂੰ ਆਉਣਾ ਸ਼ੁਰੂ ਹੋ ਗਿਆ। ਰਾਤ ਤੱਕ ਬੈਠ ਉਹਨਾਂ ਨਾਲ ਗੱਲਾਂ ਕਰਨੀਆਂ। ਮੈਂ ਝੱਟ ਘੜੀ ਬਹਿਣਾ, ਫੇਰ ਪੜ੍ਹਨ ਅੰਦਰ ਆ ਜਾਣਾ। ਮੈਂ ਸਾਇੰਸ ਵਿਸ਼ਾ ਰੱਖਿਆ ਹੋਇਆ ਸੀ। ਕੁਝ ਦਿਨ ਬੀਤੇ ਤਾਂ ਇੱਕ ਦੋਸਤ ਨੇ ਸਾਰਿਆਂ 'ਚ ਬੈਠਿਆਂ ਮੈਨੂੰ ਕਿਹਾ ਕਿ ਯਾਰ, ਤੇਰੇ ਤਾਈਂ ਕੰਮ ਐ। ਮੈਨੂੰ ਪਤਾ ਤੂੰ ਨਾਂਹ ਨਹੀਂ ਕਰੇਂਗਾ। ਬਾਕੀਆਂ ਨਾਲ ਵੀ ਸ਼ਾਇਦ ਉਹ ਪਹਿਲਾਂ ਸਲਾਹ ਕਰਕੇ ਹੀ ਆਇਆ ਸੀ। ਮੈਂ ਕਿਹਾ, ਜੀ ਬੋਲੋ। ਉਹਨੇ ਕਿਹਾ, ਮੈਨੂੰ ਇੱਕ ਕੁੜੀ ਪਸੰਦ ਐ। ਕਿਸੇ ਹੋਰ ਪਿੰਡ ਦੀ ਐ। ਬੱਸ 'ਚ ਜਾਂਦੀ ਐ। ਤੂੰ ਲੈਟਰ ਲਿਖ ਕੇ ਦੇ। ਇੱਕ ਤਾਂ ਤੂੰ ਲਿਖ ਵਧੀਆ ਲੈਂਦਾ ਤੇ ਦੂਜਾ ਤੇਰੀ ਲਿਖਾਈ ਸਾਫ਼ ਐ। ਮੈਂ ਸੋਚੀਂ ਪੈ ਗਿਆ ਤੇ ਕਿਹਾ ਕਿ ਵੀਰ, ਟਾਈਮ ਨਹੀਂ ਹੁੰਦਾ, ਪੜ੍ਹਨਾ ਵੀ ਹੁੰਦਾ ਤੇ ਘਰ ਦੇ ਕੰਮ ਵੀ ਬਹੁਤ ਹੁੰਦੇ ਨੇ, ਮਾਫ਼ ਕਰਨਾ। ਬਾਕੀਆਂ ਨੇ ਯਾਰੀ ਦੇ ਵਾਸਤੇ ਪਾਉਣੇ ਸ਼ੁਰੂ ਕਰ ਦਿੱਤੇ ਤੇ ਅਖੀਰੀ ਮੈਨੂੰ ਮੰਨਣਾ ਪਿਆ। ਖੈਰ, ਮੈਂ ਲਿਖ ਦਿੱਤਾ ਤੇ ਅੱਗੋਂ ਜਵਾਬ ਆ ਗਿਆ ਤੇ ਮੇਰੇ ਤੇ ਫੇਰ ਯਾਰੀ ਦੋਸਤੀ ਦਾ ਵਾਸਤਾ ਪਾ ਲੈਟਰ ਲਿਖਣ ਨੂੰ ਕਹਿ ਦਿੱਤਾ ਅਤੇ ਮੈਨੂੰ ਮਜਬੂਰ ਕਰ ਦਿੱਤਾ ਤੇ ਜਵਾਬਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਉਹ ਉਸ ਕੁੜੀ ਦਾ ਆਇਆ ਲੈਟਰ ਮੈਨੂੰ ਦੇ ਦਿੰਦਾ ਤੇ ਮੈਂ ਕਲਪਨਾਵਾਂ ਵਿੱਚ ਗੁਆਚ ਜਾਂਦਾ ਤੇ ਜਵਾਬ ਲਿਖ ਦਿੰਦਾ। ਮੈਨੂੰ ਵੀ ਪੜ੍ਹ ਜਵਾਬ ਦੇਣੇ ਵਧੀਆ ਲੱਗਣ ਲੱਗੇ। ਭਾਵੇਂ ਉਹਨੇ ਮੈਨੂੰ ਤੇ ਮੈਂ ਉਹਨੂੰ ਨਹੀਂ ਵੇਖਿਆ ਸੀ, ਪਰ ਅੱਖਰਾਂ ਵਿੱਚ ਇੱਕ ਸਾਂਝ ਜਿਹੀ ਬਣ ਗਈ ਸੀ। ਇਹ ਸਿਲਸਿਲਾ 6 ਮਹੀਨੇ ਚੱਲਦਾ ਰਿਹਾ। 6 ਮਹੀਨੇ ਬਾਅਦ ਪਤਾ ਚੱਲਿਆ ਕਿ ਕੁੜੀ ਦੇ ਘਰਦਿਆਂ ਨੇ ਲੈਟਰ ਪੜ੍ਹ ਲਏ ਸਾਰੇ। ਉਹ ਵਿਚਾਰੀ ਦੀ ਪੜ੍ਹਾਈ ਤੋਂ ਹਟਾ ਲਿਆ ਤੇ ਘਰਦਿਆਂ ਨੇ ਤਾਅਨੇ ਮਿਹਣੇ ਜਰਦੀ ਨੇ ਪਤਾ ਨਹੀਂ ਕਿਵੇਂ ਇੱਕ ਆਖਰੀ ਪੱਤਰ ਮੇਰੇ ਦੋਸਤ ਤੱਕ ਪਹੁੰਚਦਾ ਕੀਤਾ। ਉਹਦੇ 'ਚ ਉਹਨੇ ਲਿਖਿਆ ਸੀ, ਮੈਨੂੰ ਮੇਰੇ ਘਰਦੇ ਬਹੁਤ ਤੰਗ ਕਰ ਰਹੇ ਨੇ। ਮੈਂ ਤੇਰੇ ਭੇਜੇ ਪੱਤਰ ਜਿਹੜੇ ਘਰਦਿਆਂ ਦੇ ਹੱਥ ਨਹੀਂ ਲੱਗੇ, ਪੜ੍ਹ-ਪੜ੍ਹ ਰੋਂਦੀ ਰਹਿੰਦੀ ਆਂ। ਮੈਂ ਹੋਰ ਤਸ਼ੱਦਦ ਨਹੀਂ ਝੱਲ ਸਕਦੀ। ਫਲਾਣੀ ਤਰੀਕ ਤੇਰਾ ਇੰਤਜ਼ਾਰ ਕਰਾਂਗੀ।
ਤੇ ਆ ਕੇ ਤੂੰ ਲੈ ਜਾਈਂ। ਮੇਰੇ ਦੋਸਤ ਦੀ ਮਜਬੂਰੀ ਕੀ ਕਹਿ ਰਹੀ ਹੋਵੇਗੀ, ਮੈਨੂੰ ਨਹੀਂ ਪਤਾ, ਪਰ ਉਸ ਤੋਂ ਅਗਲੇ ਦਿਨ ਸਕੂਲ ਜਾਂਦਿਆਂ ਬੱਸ 'ਚ ਖ਼ਬਰ ਮਿਲੀ ਕਿ ਕੁੜੀ ਨੇ ਆਤਮ ਹੱਤਿਆ ਕਰ ਲਈ ਹੈ। ਸੁਣ ਮੈਂ ਸੁੰਨ ਹੋ ਗਿਆ। ਬੱਸ ਦੀ ਜਿਹੜੀ ਸੀਟ 'ਤੇ ਬੈਠਾ ਸਾਂ, ਠੀਕ ਉੱਤੇ ਬਣੇ ਰੈਕ 'ਚੋਂ ਕਿਸੇ ਦਾ ਇੱਕ ਰੱਖਿਆ ਟੀਫਨ ਖੁੱਲ੍ਹਿਆ ਤੇ ਲਾਲ ਤਰੀ ਮੇਰੇ ਕੱਪੜਿਆਂ 'ਤੇ ਆਣ ਡੁੱਲ੍ਹੀ। ਮੈਨੂੰ ਇਹ ਤਰੀ ਨਹੀਂ, ਉਹਦੇ ਉੱਤੇ ਖੂਨ ਦੇ ਦਾਗ ਮਹਿਸੂਸ ਹੋਏ। ਬੜੇ ਦਿਨ ਮੈਂ ਆਪਣੇ ਆਪ ਨੂੰ ਸੰਭਾਲ ਨਾ ਪਾਇਆ ਤੇ ਕਲਮ ਤੋਂ ਬਹੁਤ ਦੂਰ ਹੋ ਗਿਆ। ਅੱਜ ਹੋਰ ਯਾਦ ਲਿਖੀ ਨਹੀਂ ਜਾਣੀ। ਇਸ ਤਰ੍ਹਾਂ ਦੀਆਂ ਹੋਰ ਯਾਦਾਂ ਕਿਸੇ ਦਿਨ ਫਿਰ ਸੁਣਾਵਾਂਗੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।